ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਆਪਣੇ ਨਾਲ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਜੁੜੇ ਹੋ। ਦੋਸਤੋ, ਅੱਜ ਆਪਾਂ ਤੁਹਾਨੂੰ ਆਪਦੀ ਮਾਰਵਾੜੀ ਘੋੜੀ ਦਿਖਾਉਣੀ ਆ kumait, ਜਿਹੜੀ ਕਿ ਆਪਾਂ ਸੇਲ ਕਰਨੀ ਆ, ਘੋੜੀ ਵੇਚਣੀ ਆ ਇਹ ਆਪਾਂ। ਮੱਥੇ ਤੇ ਘੋੜੀ ਦੇ ਫੁੱਲ ਆ, ਬਾਕੀ ਬਣਤਰਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਜਾਣਗੀਆਂ। ਪੱਕਾ kumait ਰੰਗ ਆ ਇਹਦਾ, ਚਾਰੇ ਲੱਤਾਂ ਕਾਲੀਆਂ ਨੇ ਤੇ ਬਾਕੀ ਜਿਹੜੇ ਸੁੰਬ ਆ ਉਹ ਵੀ ਚਾਰੇ ਕਾਲੇ ਆ ਇਹਦੇ। ਉਮਰ ਘੋੜੀ ਦੀ ਤਕਰੀਬਨ 7 ਸਾਲ ਆ, ਕੱਦ ਇਹਦਾ 59 ਇੰਚ ਆ। ਸਾਊ ਸ਼ਰੀਫ ਘੋੜੀ ਆ ਦੋਸਤੋ, ਤੇ ਇਸ ਵਕਤ ਇਹ 8.5 ਮਹੀਨਿਆਂ ਦੀ ਕਨਫਰਮ ਗੱਭਣ ਚੈੱਕ ਪਾਸ ਆ ਰਤਨਾਕਰ ਲਾਈਨ ਦੇ ਘੋੜੇ ਸਰਤਾਜ ਤੋਂ, ਜਿਹੜਾ ਸੰਧੂ ਸਟੱਡ ਫਾਰਮ ਡੋਡ ਵਾਲਿਆਂ ਦੇ ਕੋਲੇ ਆ ਨਾ ਸਰਤਾਜ ਘੋੜਾ, ਉਹ ਤੋਂ ਗੱਭਣ ਚੈੱਕ ਪਾਸ ਆ ਇਹ। ਰਤਨਾਕਰ ਦਾ ਅੱਗੇ ਬੱਚਾ ਆ ਗਿਆ ਰਾਜ, ਰਾਜ ਦਾ ਬੱਚਾ ਆ ਗਿਆ ਰਾਜਵੀਰ ਤੇ ਰਾਜਵੀਰ ਦਾ ਗਾਂਹ ਬੱਚਾ ਆ ਗਿਆ ਸਰਤਾਜ। ਸੋ ਬਲੱਡ ਲਾਈਨ ਘੋੜੇ ਦੀ ਇੱਕ ਤਾਂ ਬਹੁਤ ਜ਼ਿਆਦਾ ਚੰਗੀ ਆ ਤੇ ਬਾਕੀ ਰਿਜ਼ਲਟ ਵੀ ਬੜੇ ਵਧੀਆ ਆਏ ਵੇ ਆ ਉਹਦੇ। ਘੋੜੀ ਬਣਤਰਾਂ ਦੀ ਆਪ ਵੀ ਬਹੁਤ ਜ਼ਿਆਦਾ ਚੰਗੀ ਆ, ਬਰੀਕੀਆਂ ਬੜੀਆਂ ਨੇ, ਗਰਦਨ ਗੁਰਦਨ ਮਣੀਆਂ ਬੜਾ ਪਤਲਾ ਇਹਦਾ, ਮੂੰਹ ਮਹਾਂਦਰੇ ਦੀ ਬੜੀ ਪਤਲੀ ਆ, ਸੁਨੱਖੀ ਆ ਘੋੜੀ। ਸੁਭਾਅ ਦੀ ਸਾਊ ਸ਼ਰੀਫ ਆ, ਜਿਵੇਂ ਮਰਜ਼ੀ ਜਵਾਕ ਜਵੂਕ ਲਈ ਫਿਰਨ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਤੋਰਾ ਤੂਰਾ ਘੋੜੀ ਬਹੁਤ ਜ਼ਿਆਦਾ ਚੰਗਾ ਤੁਰਦੀ ਆ। ਰੇਵੀਆ ਚਾਲ ਘੋੜੀ ਦੇ ਵਿੱਚ ਚੰਗੀ ਆ, ਸਵਾਰੀ ਦੇ ਹੱਕ ਨੂੰ ਘੋੜੀ ਬਹੁਤ ਵਧੀਆ ਗੀ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ ਤਾਂ ਸਕਰੀਨ ਦੇ ਉੱਤੇ ਮੇਰਾ ਕੰਟੈਕਟ ਨੰਬਰ ਤੁਸੀਂ ਦੇਖ ਸਕਦੇ ਹੋ, 98038 37038। ਇਸ ਨੰਬਰ ਤੇ ਤੁਸੀਂ ਮੈਨੂੰ ਕਾਲ ਕਰ ਲਿਓ। ਤੇ ਐਡਰੈਸ ਆ ਜਿਹੜਾ ਆਪਣਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਗਾ ਮੌੜ, ਢਿੱਲਵਾਂ ਮੌੜ ਵੀ ਕਹਿ ਦਿੰਦੇ ਆ ਪਿੰਡ ਨੂੰ, ਨਾਲ ਪਿੰਡ ਢਿੱਲਵਾਂ ਤੇ ਨਾਲ ਹੀ ਆਪਣਾ ਪਿੰਡ ਆ ਮੌੜ। ਤਪੇ ਤੋਂ ਤਕਰੀਬਨ ਇਹ 8-9 ਕਿਲੋਮੀਟਰ ਦੂਰ ਪਿੰਡ ਆ, ਤਪੇ ਤੋਂ ਭਦੌੜ ਦੇ ਸੈਂਟਰ 'ਚ ਪੈਂਦਾ ਗਾ। ਸੋ ਪਿਛਲੇ ਸੂਏ ਇਹ ਘੋੜੀ ਆਪਣੇ ਕੋਲ ਹੀ ਸੂਈ ਸੀਗੀ ਤੇ ਲਾਲ ਰਤਨ ਤੋਂ ਸੂਈ ਸੀ ਉਸ ਵਕਤ, ਵਛੇਰੀ ਇਹਦੀ ਆਪਣੇ ਕੋਲ ਹੀ ਆ। ਸੋ ਜੇ ਕੋਈ ਬੰਦਾ ਚਾਹਵਾਨ ਆ ਜਿਹੜਾ ਰਿਜ਼ਲਟ ਵੀ ਦੇਖਣਾ ਚਾਹੁੰਦਾ, ਬੱਚੀ ਪਹਿਲਾਂ ਵਾਲਾ ਰਿਜ਼ਲਟ ਬਹੁਤ ਜ਼ਿਆਦਾ ਚੰਗਾ ਆਇਆ, ਕੱਦ ਕਾਠ ਚੰਗਾ ਕਰਦੀ ਆਉਂਦੀ ਆ ਵਛੇਰੀ, ਸੋਹਣਾ ਕੱਦ ਕਰੂ। ਸੋ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ ਮੇਰਾ, 98038 37038। ਜਿਹੜਾ ਵੀ ਕੋਈ ਚਾਹਵਾਨ ਸੱਜਣ ਭਰਾ ਘੋੜੀ ਖਰੀਦਣਾ ਚਾਹੁੰਦਾ ਹੋਇਆ ਤਾਂ ਮੈਨੂੰ ਫੋਨ ਲਾ ਲਿਓ। ਡਿਟੇਲ ਆ ਜਿਹੜੀ ਆਪਾਂ ਵੀਡੀਓ ਦੇ ਵਿੱਚ ਸਾਰੀ ਕਲੀਅਰ ਕਰਤੀ। ਤੇ ਇੱਕ ਰਿਕੁਐਸਟ ਆ ਵੀ ਜਿਹੜੀ ਗੱਲਬਾਤ ਵੀਡੀਓ ਦੇ ਵਿੱਚ ਦੱਸੀ ਹੁੰਦੀ ਆ ਉਹਨੂੰ ਬਾਈ ਬਣ ਕੇ ਵਾਰ-ਵਾਰ ਨਾ ਦੁਹਰਾਇਆ ਕਰੋ, ਵਾਰ-ਵਾਰ ਉਹੀ ਚੀਜ਼ ਨਾ ਪੁੱਛਿਆ ਕਰੋ, ਵੀਡੀਓ ਨੂੰ ਪਹਿਲਾਂ ਪੂਰੀ ਦੇਖ ਲਿਆ ਕਰੋ। ਬਾਕੀ ਦੀ ਜਿਹੜੀ ਕੋਈ ਗੱਲਬਾਤ ਆ ਰੇਟ ਬਾਰੇ ਜਾਂ ਹੋਰ, ਉਹ ਤੁਸੀਂ ਮੇਰੇ ਨਾਲ ਫੋਨ ਤੇ ਕਰ ਸਕਦੇ ਹੋ। ਵੈਸੇ ਘੋੜੀ ਦੇ ਵਿੱਚ ਕੱਚ ਕੋਈ ਨਹੀਂ, ਜਿਵੇਂ ਮਰਜ਼ੀ ਤੁਸੀਂ ਡਾਕਟਰ ਤੋਂ ਆਪਦੀ ਤਸੱਲੀ ਜਿਹੜੀ ਚੈੱਕ ਦੀ ਆ ਕਰਵਾ ਸਕਦੇ ਹੋ। ਆਪਾਂ ਆਪ ਹੀ ਘੋੜੀ ਮੇਟ ਕਰਾਈ ਆਗੀ ਹੱਥੀਂ ਤੇ 8.5 ਮਹੀਨਿਆਂ ਦੀ ਜਮਾਂ ਸਹੀ ਹੁਣ ਇਹ ਪੂਰੀ ਗੱਭਣ ਚੈੱਕ ਪਾਸ ਹੋ ਗਈ ਇਸ ਵਕਤ।
ਤੇ ਨੰਬਰ ਆਪਾਂ ਸਕਰੀਨ ਤੇ ਵੀ ਮੈਂਸ਼ਨ ਕਰਤਾ। ਸਰਤਾਜ ਤੋਂ ਗੱਭਣ ਆ ਇਹ। ਆਹ ਆਪਾਂ ਘੋੜੇ ਦੀ ਫੋਟੋ ਵੀ ਲਾਤੀ, ਕਈ ਭਰਾਵਾਂ ਨੇ ਘੋੜਾ ਕਈ ਵਾਰੀ ਨਹੀਂ ਦੇਖਿਆ ਹੁੰਦਾ। ਬਹੁਤ ਜ਼ਿਆਦਾ ਚੰਗਾ ਘੋੜਾ ਗਾ ਰਤਨਾਕਰ ਲਾਈਨ ਦਾ। ਰਿਜ਼ਲਟ ਇਹਦੇ ਬਹੁਤ ਚੰਗੇ ਆਏ ਵੇ ਆ, ਬੱਚੇ ਚੰਗੇ ਤਿਆਰ ਹੋਏ ਆ, ਹਾਈਟ ਸੋਹਣੀ ਕਰਦੇ ਆ। ਸੋ ਕਾਲ ਕਰ ਲਿਓ ਮੈਨੂੰ ਜਿਹੜਾ ਵੀ ਕੋਈ ਘੋੜੀ ਖਰੀਦਣਾ ਚਾਹੁੰਦਾ ਹੋਵੇ। ਧੰਨਵਾਦ ਜੀ।